ਜੀ, ਛੱਤਬੀੜ ਚਿੜੀਆ ਘਰ ਵਿੱਚ ਆਏ ਹੋਏ ਆ ਤੇ ਆਲੇ ਦੁਆਲੇ ਬਹੁਤ ਹੀ ਹਰਿਆਲੀ ਹੀ ਹਰਿਆਲੀ ਆ। ਤੇ ਇੱਧਰ ਦੇਖੋ, ਤੁਹਾਨੂੰ ਹਾਥੀ ਨਜ਼ਰ ਆਉਣਗੇ। ਇਹਨਾਂ ਨੂੰ ਇੱਥੇ ਚਿੜੀਆ ਘਰ ਦੇ ਵਿੱਚ 250 ਜੋ ਕਿਲੋ ਚਾਰਾ ਹੈ, ਉਹ ਹਰ ਰੋਜ਼ ਦਿੱਤਾ ਜਾਂਦਾ ਹੈ। ਤੇ ਇਹਨਾਂ ਦੀ ਜਿਹੜੀ ਉਮਰ ਹੁੰਦੀ ਹੈ, ਉਹ 60 ਤੋਂ 70 ਸਾਲ ਦੇ ਕਰੀਬ ਹੁੰਦੀ ਹੈ। ਇਹਨਾਂ ਦੀ ਇੱਕ ਇਹ ਵੀ ਆਦਤ ਹੁੰਦੀ ਹੈ ਹਾਥੀਆਂ ਦੀ ਵੀ ਇਹ ਨਹਾਉਣ ਧੋਣ ਤੋਂ ਬਾਅਦ ਆਪਣੇ ਉੱਪਰ ਮਿੱਟੀ ਪਾਈ ਜਾਂਦੇ ਰਹਿੰਦੇ ਆ। ਉਹੀ ਗੱਲ ਹੋ ਗਈ ਨਾ ਵੀ ਨਹਾਤੀ ਧੋਤੀ ਰਹਿ ਗਈ, ਮੇਰੀ ਪੂੰਛ ਤੇ ਮੱਖੀ ਬਹਿ ਗਈ ਹੈ ਨਾ। ਸੋ ਦੇਖੋ ਕਿੰਨੇ ਸੋਹਣੇ ਲੱਗਦੇ ਨੇ ਖੜੇ। ਤੇ ਸ੍ਰੀਲੰਕਾ ਦਾ ਜਿਹੜਾ ਰਾਸ਼ਟਰੀ ਪਸ਼ੂ ਹੈ, ਨੈਸ਼ਨਲ ਐਨੀਮਲ ਹੈ, ਉਹ ਸ਼ੇਰ ਵੀ ਹੈ ਤੇ ਹਾਥੀ ਵੀ ਹੈ। ਦੇਖੋ ਕਿੰਨੇ ਸੋਹਣੇ ਲੱਗ ਰਹੇ ਨੇ ਖੜੇ। ਇਹ ਹੈ ਬਾਘ ਤੇ ਇਹਦੀ ਜੋ PSI power ਹੁੰਦੀ ਆ, ਉਹ 1050 ਹੁੰਦੀ ਆ। PSI ਜੋ ਪਾਵਰ ਹੁੰਦੀ ਹੈ, ਉਹ ਜਬਾੜੇ ਦੀ ਮਜ਼ਬੂਤੀ ਨੂੰ ਮਾਪਣ ਦੇ ਲਈ ਇੱਕ ਮਾਪਦੰਡ ਹੁੰਦਾ ਹੈ। ਸੋ ਇਹ ਬੰਗਾਲ ਟਾਈਗਰ ਹੈ ਤੇ ਭਾਰਤ ਦਾ ਇਹ ਰਾਸ਼ਟਰੀ ਪਸ਼ੂ ਹੈ। ਸੋ ਦੇਖੋ ਕਿੰਨਾ ਸੋਹਣਾ ਹੈ। ਇੱਕ ਗੱਲ ਹੋਰ ਹੈ, ਪੂਰੀ ਦੁਨੀਆ ਦੇ ਵਿੱਚ ਸਭ ਤੋਂ ਵੱਧ ਜਿਹੜੇ ਬਾਘ ਪਾਏ ਜਾਂਦੇ ਨੇ, ਉਹ ਭਾਰਤ ਦੇ ਵਿੱਚ ਪਾਏ ਜਾਂਦੇ ਨੇ। ਤੇ ਇਹਨਾਂ ਦੀ ਗਿਣਤੀ ਨੂੰ ਬਚਾਉਣ ਦੀ ਖਾਤਰ 1973 ਦੇ ਵਿੱਚ ਪ੍ਰੋਜੈਕਟ ਟਾਈਗਰ ਸ਼ੁਰੂ ਹੋਇਆ ਸੀਗਾ। ਸੋ ਦੇਖੋ ਤੁਸੀਂ ਕਿੰਨਾ ਸੋਹਣਾ ਹੈ। ਇੱਧਰ ਨੂੰ ਦੇਖ ਰਿਹਾ, ਮੈਨੂੰ ਲੱਗਦਾ ਇੱਧਰ ਨੂੰ ਆਊਗਾ ਮੇਰੇ ਕੋਲ ਨੂੰ। ਆ ਜਾ, ਆ ਜਾ। ਹਾਂਜੀ, ਇਹ ਹੈ ਸਫੇਦ ਟਾਈਗਰ ਤੇ ਇਹਦੀ ਜਿਹੜੀ ਮਾਤ ਭੂਮੀ ਹੈ, ਉਹ ਸਾਡਾ ਦੇਸ਼ ਭਾਰਤ ਹੈ। ਸਭ ਤੋਂ ਪਹਿਲਾ ਜਿਹੜਾ ਵਾਈਟ ਟਾਈਗਰ ਆ, ਉਹ 1951 ਦੇ ਵਿੱਚ ਭਾਰਤ ਵਿੱਚ ਹੀ ਦੇਖਿਆ ਗਿਆ ਸੀ ਰੀਵਾ ਦੇ ਮਹਾਰਾਜਾ ਦੇ ਵੱਲੋਂ। ਹਾਂਜੀ, ਇਹ ਹੈ ਹਿੱਪੋ, ਜਿਹਨੂੰ ਆਪਾਂ ਦਰਿਆਈ ਘੋੜਾ ਕਹਿ ਦਿੰਨੇ ਆ। ਇਹਦੀ ਇਹ ਖਾਸੀਅਤ ਹੈ ਕਿ ਇਸ ਨੂੰ ਗੁਲਾਬੀ ਰੰਗ ਦਾ ਪਸੀਨਾ ਆਉਂਦਾ ਹੈ ਤੇ ਇਹਦੀ ਜਿਹੜੀ PSI power ਹੁੰਦੀ ਹੈ, ਜਬਾੜੇ ਨੂੰ ਮਾਪਣ ਦੀ, ਜੋ ਜਬਾੜੇ ਦੀ ਪਾਵਰ ਨੂੰ ਮਾਪਣ ਦੀ ਜੋ ਮਾਪਦੰਡ ਹੁੰਦਾ ਹੈ ਵੀ ਜਬਾੜਾ ਕਿੰਨਾ ਕੁ ਮਜ਼ਬੂਤ ਹੈ, ਉਹ 1800 PSI ਹੈ। ਤੇ ਇਨਸਾਨ ਦੀ ਜੋ PSI power ਹੁੰਦੀ ਹੈ, ਉਹ 167 ਦੇ ਲਵੇ ਹੁੰਦੀ ਹੈ। ਦੇਖੋ ਕਿੰਨਾ ਸੋਹਣਾ ਲੱਗ ਰਿਹਾ ਹੈ, ਨਾਲ ਇਹਦਾ ਛੋਟਾ ਜਿਹਾ ਬੱਚਾ ਹੈ। ਸੋ ਕੁਦਰਤ ਨੇ ਕਿਆ ਕਲਾਕਾਰੀ ਕੀਤੀ ਹੈ ਤਰ੍ਹਾਂ ਤਰ੍ਹਾਂ ਦੇ ਜਾਨਵਰਾਂ ਤੇ, ਤਰ੍ਹਾਂ ਤਰ੍ਹਾਂ ਦੇ ਪੰਛੀਆਂ ਤੇ।
ਸੋ ਆਲੇ ਦੁਆਲੇ ਤੁਹਾਨੂੰ ਦਿਖਾਉਂਦੇ ਆ ਕਿ ਕਿੰਨਾ ਸੋਹਣਾ ਮਾਹੌਲ ਹੈ। ਬਹੁਤ ਸਾਰੇ ਲੋਕ ਦੇਖਣ ਆਏ ਹੋਏ ਹਨ। ਤੇ ਇੱਧਰ ਜਗਪਾਲ ਸਿੰਘ। ਤੇ ਜਿਹੜੇ ਵੀ ਜਾਨਵਰ ਨੂੰ ਤੁਸੀਂ ਦੇਖ ਰਹੇ ਹੋ, ਸਾਰਿਆਂ ਬਾਰੇ ਕੁਛ ਨਾ ਕੁਛ ਇੱਥੇ ਲਿਖਿਆ ਹੁੰਦਾ ਹੈ। ਜਿਵੇਂ ਹਿੱਪੋ ਦੇ ਬਾਰੇ ਲਿਖਿਆ ਹੋਇਆ ਹੈ ਕਿ ਇਹਦੀ ਜਿਹੜੀ ਸ਼੍ਰੇਣੀ ਆ ਉਹ ਥਣਧਾਰੀ ਹੈ, ਬੱਚੇ ਦੇਣ ਦੀ ਉਮਰ ਆ ਜਿਹੜੀ ਉਹ ਨਰ ਦੀ 7 ਸਾਲ 5 ਮਹੀਨੇ, ਮਾਦਾ 5 ਤੋਂ 6 ਸਾਲ, ਗਰਭ ਕਾਲ ਦਾ 8 ਮਹੀਨੇ, ਬੱਚਿਆਂ ਦੀ ਗਿਣਤੀ ਹੈ ਜਿਹੜੀ ਉਹ ਇੱਕ ਵਾਰ 'ਚ ਇਹ ਇੱਕੋ ਬੱਚਾ ਹੀ ਦਿੰਦੇ ਨੇ ਤੇ ਕੁਦਰਤੀ ਜਿਹੜਾ ਭੋਜਨ ਆ ਉਹ ਘਾਹ ਤੇ ਪੌਦੇ ਆ। ਤੇ ਇਹ ਇੱਕ ਸ਼ਾਕਾਹਾਰੀ ਜਾਨਵਰ ਹੈ।
ਖਤਰਨਾਕ ਲਿਪੋ ਲੈਦਰ ਵਾਲੀ ਲਿਪੋ ਆ।
ਤੁਹਾਨੂੰ ਦਿਖਾਉਣੇ ਆ ਸਫੇਦ ਮਿਰਗ। ਆ ਦੇਖੋ ਕਿੰਨੇ ਸੋਹਣੇ ਨੇ। ਦੂਰੋਂ ਤਾਂ ਇਹ ਬੱਕਰੀਆਂ ਜਿਹੀਆਂ ਲੱਗਦੀਆਂ ਨੇ, ਕਿ ਨਹੀਂ ਜਗਪਾਲ?
ਹਾਂ, ਸਹੀ ਗੱਲ ਆ।
ਹਨਾ, ਦੂਰੋਂ ਤਾਂ ਬੱਕਰੀਆਂ ਜਿਹੀਆਂ ਲੱਗਦੀਆਂ ਨੇ ਤੇ ਬਹੁਤ ਹੀ ਸੋਹਣੇ ਲੱਗ ਰਹੇ ਨੇਗੇ। ਇਹ ਤੁਹਾਨੂੰ ਪਤਾ ਹੀ ਆ ਵੀ ਜਿਹੜੇ ਹਿਰਨ ਹੁੰਦੇ ਆ, ਮਿਰਗ ਹੁੰਦੇ ਆ, ਇਹ ਤਾਂ ਸ਼ਾਕਾਹਾਰੀ ਹੀ ਹੁੰਦੇ ਨੇਗੇ। ਸੋ ਇੱਕ ਗੱਲ ਹੋਰ ਹੈ, ਜਿਨ੍ਹਾਂ ਦੇ ਸਿੰਗ ਹੁੰਦੇ ਨੇ ਉਹ ਨਰ ਹੁੰਦਾ ਹੈ ਅਤੇ ਜੋ ਬਿਨਾਂ ਸਿੰਗਾਂ ਤੋਂ ਹੁੰਦੇ ਆ ਉਹ ਮਾਦਾ ਹੁੰਦੀ ਹੈ। ਦੇਖੋ ਕਿੰਨੇ ਵਧੀਆ ਲੱਗ ਰਹੇ ਨੇਗੇ ਤੇ ਆਲੇ ਦੁਆਲੇ ਦਾ ਜੋ ਮੌਸਮ ਹੈ ਉਹ ਵੀ ਬਹੁਤ ਵਧੀਆ ਹੈ। ਦੇਖੋ, ਕੁਦਰਤ ਦੇ ਵਿੱਚ ਰਹਿਣਾ ਕਿੰਨਾ ਸਕੂਨ ਦੇਣ ਵਾਲਾ ਹੁੰਦਾ ਹੈ। ਬੜਾ ਹੀ ਸਕੂਨ ਜਿਹਾ ਮਾਹੌਲ ਹੈਗਾ, ਬਹੁਤ ਹੀ ਜ਼ਿਆਦਾ। ਤੇ ਇੱਧਰ ਹੈਗੀ ਭਾਰਤੀ ਲੂੰਬੜੀ, ਮੈਨੂੰ ਲੱਗਦਾ ਧੁੱਪ ਕਰਕੇ ਅੰਦਰ ਹੀ ਵੜੀ ਬੈਠੀ ਹੈ, ਸੋ ਦਿਸ ਨਹੀਂ ਰਹੀ ਕਿਤੇ। ਚਲੋ ਕੋਈ ਨਾ, ਅੱਗੇ ਵੀ ਦੇਖਦੇ ਆ ਕਿਹੜਾ ਜਾਨਵਰ ਹੈ। ਉਹ ਅੱਗੇ ਆ ਗਿਆ ਜੀ ਭਾਰਤੀ ਲੂੰਬੜੀ, ਇਹ ਤਾਂ ਉਹੀ ਆ ਜਗਪਾਲ ਓਏ। ਹੈਂ, ਕਿੱਥੇ ਐ? ਦਰਸ਼ਨ ਤਾਂ ਦੇ। ਕਿਤੇ ਹੈ? ਹੋ ਸੇ ਓਏ, ਹੋ ਪਈ ਹੈ ਜਗਪਾਲ, ਖੜ ਜਾ। ਸ਼ਾਇਦ ਤੁਹਾਨੂੰ ਏਦਾਂ ਨਜ਼ਰ ਨਾ ਆਵੇ, ਇੱਕ ਮਿੰਟ। ਇਹ ਹੈ ਭਾਰਤੀ ਲੂੰਬੜੀ। ਇਹ ਉਹੀ ਲੂੰਬੜੀ ਹੈ ਜਿਹੜੀ ਕਹਿੰਦੀ ਸੀ ਅੰਗੂਰ ਖੱਟੇ ਹੈ। ਇੱਥੇ ਚਿੜੀਆ ਘਰ ਦੇ ਵਿੱਚ ਇਹਨੂੰ ਹਰ ਰੋਜ਼ ਆਂਡੇ ਪਾਏ ਜਾਂਦੇ ਨੇਗੇ ਤੇ ਮੀਟ ਦਿੱਤਾ ਜਾਂਦਾ ਹੈਗਾ। ਬਹੁਤ ਹੀ ਜਿਹਾ ਜਾਨਵਰ ਹੈ, ਬਹੁਤ ਹੀ ਛੋਟਾ ਜਿਹਾ। ਹੈਲੋ, ਹੈਲੋ, ਤੁਹਾਨੂੰ ਜਮਾ ਲਵੇ ਕਰਕੇ ਦਿਖਾ ਰਿਹਾ ਹੈਗਾ, ਪਰ ਇੱਧਰ ਨਹੀਂ ਦੇਖ ਰਹੀ ਇਹ। ਕਦੋਂ ਦੀ ਆਈ ਬੈਠੀ ਆ ਇਹ, ਜਦੋਂ ਦੇ ਆਇਆ ਆਈ ਦੇਖੀ ਜਾਂਦੀ। ਹੈਲੋ, ਕਿਊਟ ਹੈ, ਕਿਉਂ ਚੀਕ ਮਾਰਤੀ? ਤੇ ਆਪਣੇ ਪਹਿਲਾਂ ਹੁੰਦਾ ਸੀਗਾ ਜਗਪਾਲ, ਇਹਦਾ ਖੇਡਾ ਵੀ ਪਵਾਇਆ ਜਾਂਦਾ ਸੀ। ਮਦਾਰੀ ਨਾਲੇ ਬਾਂਦਰੀ ਦਾ ਖੇਡਾ ਪਵਾਉਂਦਾ ਹੁੰਦਾ, ਨਾਲੇ ਰਿੱਛ ਦਾ ਖੇਡਾ ਪਵਾਉਂਦਾ ਹੁੰਦਾ। ਪਰ ਇਹ ਖਤਰਨਾਕ ਇੰਨਾ ਕਾ, ਦੇਖੋ ਇਹਨੂੰ ਡਬਲ ਜਾਲ ਲਾਇਆ ਹੋਇਆ, ਇੱਕ ਜਾਲ ਆਹ ਲਾਇਆ ਹੋਇਆ, ਇੱਕ ਜਾਲ ਆਹ ਲਾਇਆ ਹੋਇਆ ਹੈਗਾ। ਤੇ ਕਾਲੇ ਰੰਗ ਦਾ ਹੈ, ਦੇਖਦਾ ਹੈ ਧਿਆਨ ਦੇ ਨਾਲ, ਕਦੇ ਇੱਧਰ ਨੂੰ ਕਦੇ ਉੱਧਰ ਨੂੰ। ਬੜੇ ਬੜੇ ਦੰਦ ਨੇ ਇਹਦੇ। ਸੋ ਹੁਣ ਉਹ ਜ਼ਮਾਨੇ ਨਹੀਂ ਰਹੇ ਜਦੋਂ ਰਿੱਛ ਦਾ ਖੇਡਾ ਦੇਖਣ ਨੂੰ ਮਿਲ ਜੇ। ਪਰ ਬਾਕੀ ਸਾਰੇ ਜਾਨਵਰ ਸੁੱਤੇ ਪਏ ਸੀ ਦੁਪਹਿਰ ਕਰਕੇ, ਕੱਲਾ ਇਹੀ ਹੈ ਜਿਹੜਾ ਦੁਪਹਿਰ 'ਚ ਗੇੜੇ ਕੱਢਦਾ ਫਿਰੀ ਜਾਂਦਾ ਹੈਗਾ। ਵਧੀਆ ਦਰਸ਼ਨ ਦੇ ਰਿਹਾ ਸੰਗਤਾਂ ਨੂੰ। ਹੈਲੋ, ਉਹ ਦੇਖੋ ਝਾਕ ਪਿਆ ਸੀ ਜਗਪਾਲ, ਹਨਾ। ਤੇ ਇੱਧਰ ਦੇਖੋ ਹਰਿਆਲੀ ਹੀ ਹਰਿਆਲੀ ਆ, ਬਹੁਤ ਸਕੂਨ ਜਿਹਾ ਮਿਲਦਾ ਹਰਿਆਲੀ ਦੇ ਵਿੱਚ ਆ ਕੇ। ਜਿਹੜਾ ਇਹਦਾ ਭੋਜਨ ਹੈ ਉਹ ਆਪਾਂ ਇੱਥੇ ਦਿਖਾਉਣੇ ਆ। ਹਰ ਰੋਜ਼ ਖਾਂਦਾ ਇਹ, ਜਿਹੜਾ ਚਿੜੀਆ ਘਰ ਦੇ ਵਿੱਚ ਇਹਨੂੰ ਭੋਜਨ ਦਿੱਤਾ ਜਾਂਦਾ, ਬਿਰਿਆਨੀ ਦਿੱਤੀ ਜਾਂਦੀ ਆ, ਆਂਡੇ ਤੇ 1 ਲੀਟਰ ਦੁੱਧ, ਪਪੀਤਾ ਤੇ ਸ਼ਹਿਦ ਨਵੰਬਰ ਤੋਂ ਮਾਰਚ ਤੱਕ ਦਿੱਤਾ ਜਾਂਦਾ ਹੈਗਾ। ਤੇ ਗਲੂਕੋਨ ਡੀ ਵੀ ਦਿੱਤਾ ਜਾਂਦਾ ਇਹਨੂੰ, ਮਹਾਂ ਕਿਤੇ ਇਕੱਲੇ ਜਵਾਕਾਂ ਨੂੰ ਹੀ ਦਿੱਤਾ ਜਾਂਦਾ ਹੁੰਦਾ। ਇਹਦੀ ਉਮਰ 40 ਸਾਲ ਤੱਕ ਹੁੰਦੀ ਹੈਗੀ। ਸਲੋਥ ਰਿੱਛ ਬੋਲਿਆ ਜਾਂਦਾ ਇਹਨੂੰ, ਸਲੋਥ ਰਿੱਛ। ਪਰ ਅਫਗਾਨਿਸਤਾਨ ਤੇ ਪਾਕਿਸਤਾਨ ਦੇ ਵਿੱਚ ਹਜੇ ਵੀ ਇਹਨਾਂ ਦਾ ਖੇਡਾ ਪਵਾਇਆ ਜਾਂਦਾ ਹੈਗਾ। ਸਾਡੇ ਪੰਜਾਬ ਦੇ ਵਿੱਚ ਤਾਂ ਉਹ ਦਿਨ ਚਲੇ ਗਏ ਜਦੋਂ ਰਿੱਛਾਂ ਦਾ ਖੇਡਾ ਹੁੰਦਾ ਹੁੰਦਾ ਸੀਗਾ। ਸੋ ਆਓ ਆਪਾਂ ਅੱਗੇ ਚੱਲਦੇ ਹਾਂ। ਸਾਰਸ ਕ੍ਰੇਨ, ਇਹ ਜਿਹੜਾ ਸਾਰਸ ਹੈਗਾ ਇਹ ਰਾਜਸਥਾਨ ਦਾ ਰਾਜ ਪੰਛੀ ਹੈਗਾ ਤੇ ਇਹਦੀ ਜਿਹੜੀ ਉਮਰ ਹੈਗੀ ਉਹ 40-50 ਸਾਲ ਹੁੰਦੀ ਹੈ। ਕਿਆ ਬਾਤ ਆ ਯਾਰ।
ਇੰਨਾ ਟਾਈਮ ਜਿਉਂਦਾ ਇਹ। ਸੋ ਆਓ ਤੁਹਾਨੂੰ ਲਵੇ ਤੋਂ ਦਿਖਾ ਦਿੰਨੇ ਆ। ਆ ਪਾਣੀ ਦਾ ਛਿੜਕਾਅ ਹੋ ਰਿਹਾ ਉੱਪਰ। ਸੋ ਆਹ ਖੜਾ ਹੈ, ਆਪਣੀ ਟੌਰ ਦੇ ਵਿੱਚ ਖੜਾ ਹੈਗਾ, ਖੂੰਜੇ 'ਚ ਲੱਗਿਆ। ਇਹਨੂੰ ਸਾਰਸ ਕ੍ਰੇਨ ਬੋਲਿਆ ਜਾਂਦਾ ਹੈ। ਰਾਜਸਥਾਨ ਦਾ ਇਹ ਰਾਜ ਪੰਛੀ ਹੈ। ਜਿਵੇਂ ਸਾਡਾ ਜਿਹੜਾ ਰਾਜ ਪੰਛੀ ਹੈ, ਜਗਪਾਲ, ਕਿਹੜਾ ਹੈ? ਮੋਰ। ਮੋਰ ਰਾਸ਼ਟਰੀ ਹੈ। ਰਾਜ ਪੰਛੀ ਪੰਜਾਬ ਦਾ? ਬਾਜ। ਬਾਜ, ਵੈਰੀ ਗੁੱਡ। ਇਸੇ ਤਰ੍ਹਾਂ ਇਹ ਕਿੱਥੇ ਦਾ? ਰਾਜਸਥਾਨ ਦਾ। ਓਕੇ। ਇਹ ਹੈ ਸਾਰਸ, ਇਹ ਰਾਜਸਥਾਨ ਦਾ ਰਾਜ ਪੰਛੀ ਹੈ ਤੇ ਇਹਦੀ ਜਿਹੜੀ ਉਮਰ ਹੁੰਦੀ ਹੈ ਉਹ 40 ਤੋਂ 50 ਸਾਲ ਤੱਕ ਦੀ ਹੁੰਦੀ ਹੈ। ਸੋ ਦੇਖੋ ਕਿੰਨਾ ਪਿਆਰਾ ਜਿਹਾ ਪੰਛੀ ਹੈ ਇਹ, ਤੇ ਕੱਦ ਦੇਖੋ ਇਹਦਾ ਕਿੱਡਾ ਹੈ। ਹਾਂ, ਪੈਪ ਚੱਕੀ ਜਾਂਦਾ ਹੈਗਾ ਤੇ ਉਧਰ ਉਹ ਆਪਦਾ ਚੋਗਾ ਚੁਗੀ ਜਾਂਦਾ ਹੈ। ਸੋ ਆਜੋ ਇੱਧਰ ਦਿਖਾਉਣੇ ਆ ਤੁਹਾਨੂੰ ਰੰਗ ਬਰੰਗੇ ਤੋਤੇ। ਇਹਨੂੰ ਬੋਲਿਆ ਜਾਂਦਾ ਸਲੇਟੀ ਕੋਕਾਟੀਲ। ਸਲੇਟੀ ਕੋਕਾਟੀਲ ਹੈ। ਬਹੁਤ ਹੀ ਪਿਆਰੇ ਪੰਛੀ ਨੇ ਇਹ। ਤੇ ਇਹ ਤਾਂ ਆਪਣਾ ਦੇਸੀ ਤੋਤਾ ਆ ਗਿਆ, ਮਿੱਠੂ ਹੁਣੀ ਆ ਗਿਆ ਤਾਂ। ਤੇ ਆਹ ਪਤਾ ਨਹੀਂ ਯਾਰ ਕੀ ਹੈ, ਇਹ ਬੈਠੇ ਨੇ ਦੋਨੇ ਜਾਣੇ ਰੁੱਸੇ ਜੇ, ਹਨਾ। ਚੱਲ ਆ ਜਾ, ਅੱਗੇ ਦੇਖਦਾ ਜਗਪਾਲ ਸਿੰਘ ਹੋਰ ਕੀ ਕੁਛ ਹੈਗਾ। ਤੇ ਜੈਬਰਾ ਫਿੰਚ, ਇਹ ਕਿਹੜਾ ਹੋਵੇ ਪੰਛੀ? ਦੇਖੋ ਕਿੰਨੇ ਸੋਹਣੇ ਆ।
ਇਹ ਹੈ ਜਾਵਾ ਚਿੜੀ, ਇਹਨੂੰ ਜਾਵਾ ਚਿੜੀ ਬੋਲਿਆ ਜਾਂਦਾ। ਬਹੁਤ ਹੀ ਰੰਗ ਬਰੰਗੀਆਂ ਚਿੜੀਆਂ ਨੇ ਇਹ। ਆ ਜਾਓ ਅੱਗੇ, ਅੱਗੇ ਦੇਖਦੇ ਹਾਂ ਕੀ ਆ। ਸੋ ਆਹ ਸੰਗਲ ਲਾਏ ਹੋਏ ਨੇਗੇ ਵੀ ਪੰਛੀ ਕਿਤੇ ਬਾਹਰ ਵੱਲ ਨੂੰ ਨਾ ਉੱਡ ਜਾਣ, ਤੇ ਉੱਪਰ ਜਾਲ ਲਾਇਆ ਹੋਇਆ ਹੈ। ਸੋ ਜਗਪਾਲ ਸਿੰਘ, ਕਰੀਂ ਪਰਾਂ। ਕਾਫੀ ਭਾਰੇ ਨੇਗੇ ਇਹ, ਪੰਛੀਆਂ ਲਈ ਲਾਏ ਗਏ ਨੇਗੇ ਵੀ ਕਿਤੇ ਡੈਂਤਰ ਨਾ ਹੋ ਜਾਣ ਇੱਥੋਂ। ਕਰੀਂ ਪਰੇ। ਸਾਰਸ ਬਹੁਤ ਰੱਖੇ ਹੋਏ ਜਗਪਾਲ ਇੱਥੇ, ਹਨਾ? ਸਾਰਸ ਬਹੁਤ ਜ਼ਿਆਦਾ ਰੱਖੇ ਹੋਏ ਨੇ। ਲੈ ਇੱਧਰ ਵੀ ਸਾਰਸ ਨੇਗੇ। ਇੱਧਰ ਕੀ ਆ ਓਏ ਜਗਪਾਲ? ਹੈਂ? ਆਹ ਕੀ ਰਿੰਗੀ ਜੇ ਜਾਂਦਾ? ਸ਼ਾਇਦ ਕੋਈ ਜਾਨਵਰ ਆ ਨਾ ਜਿਹਦੀ ਆਵਾਜ਼ ਆ ਰਹੀ ਹੈ। ਸੋ ਆਹ ਦੇਖੋ, ਉਧਰੋਂ ਵਿਚਾਰੀ ਟਟੀਹਰੀ ਬੈਠੀ ਆ, ਉਹ ਪਤਾ ਨਹੀਂ ਕਿਵੇਂ ਫਸ ਗਈ ਇੱਥੇ। ਹੁਣ ਉਹਨੂੰ ਆਇਆ ਹੋਇਆ ਪਿਆ ਵੀ ਮੈਂ ਕਿਵੇਂ ਨਿਕਲਾਂ ਬਾਹਰ। ਰੁੱਸੀ ਜਿਹੀ ਬੈਠੀ ਆ ਵਿਚਾਰੀ। ਆਹ ਸਾਰਸ ਹੋਣੀ ਨੇਗੇ, ਸਾਰਸ ਬਹੁਤ ਜ਼ਿਆਦਾ ਰੱਖੇ ਹੋਏ ਨੇ ਉਰੇ। ਸੋ ਆਓ ਅੱਗੇ ਚੱਲਦੇ ਆਂ। ਅੱਗੇ ਆ ਜਾ ਦੇਖੋ। ਅੱਗੇ ਜੇ ਤੁਸੀਂ ਦੇਖ ਸਕੋ ਤਾਂ ਉੱਪਰ ਗਿੱਧ ਬੈਠੀ ਹੋਈ ਹੈ। ਉਹਦੇ ਬੈਠੀ ਗਿੱਧ। ਹਾਂ, ਤੇਰਾ ਨਹੀਂ ਦਿਖ ਰਹੀ, ਦਿਖ ਰਹੀ ਆ? ਉਹ ਬੈਠੀ ਆ ਗਿੱਧ। ਇਹਨਾਂ ਦੀ ਜਿਹੜੀ ਹੁਣ ਗਿਣਤੀ ਆ, ਉਹ ਖਾਤਮੇ ਦੇ ਕਗਾਰ ਤੇ ਪਹੁੰਚ ਚੁੱਕੀ ਆ। ਪਰ ਕੋਈ ਵੇਲਾ ਹੁੰਦਾ ਸੀਗਾ ਜਦੋਂ ਹੱਡਾ ਰੋੜੀ ਦੇ ਵਿੱਚ ਜਿੰਨੀ ਗਿਣਤੀ ਕੁੱਤਿਆਂ ਦੀ ਹੁੰਦੀ ਸੀ, ਉਨੀ ਇਹਨਾਂ ਦੀ ਹੁੰਦੀ ਸੀਗੀ। ਪਰ ਹੁਣ ਇਹਨਾਂ ਦੀ ਜੋ ਗਿਣਤੀ ਹੈ, ਉਹ ਖਤਮ ਹੋਣ ਦੇ ਕਿਨਾਰੇ ਤੇ ਹੈ।
ਇਹ ਬੈਠੇ ਦੋ।
ਤੇ ਆਜੋ ਅੱਗੇ ਦੇਖਦੇ ਹਾਂ, ਅੱਗੇ ਕੀ ਹੈ। ਉਹ ਬੈਠੇ ਆ ਈਗਲ। ਈਗਲ ਇੰਗਲਿਸ਼ ਚ ਵਿੱਚ, ਗਿੱਧ, ਗਿੱਧ ਨੂੰ ਇੰਗਲਿਸ਼ ਚ ਕੀ ਕਹਿੰਦੇ ਆ? ਚਲੋ ਹਟੋ ਪਰਾਂ, ਆਪਾਂ ਤਾਂ ਗਿੱਧ ਹੀ ਠੀਕ ਆ ਆਪਣੇ ਲਈ। ਸੋ ਆਜੋ ਅੱਗੇ ਦੇਖੀਏ। ਆਹ ਦੇਖੋ ਕਿੰਨੇ ਸੋਹਣੇ ਪੰਛੀ ਨੇ, ਲੰਬੀਆਂ ਲੰਬੀਆਂ ਚੁੰਝਾਂ ਨੇ ਇਹਨਾਂ ਦੀਆਂ। ਇਹ ਬਗਲਿਆਂ ਦੀ ਨਸਲ ਵਿੱਚੋਂ ਹੀ ਆ ਜਾਂਦੇ ਨੇਗੇ। ਇਹ ਸਾਰਸ ਹੋ ਗਿਆ, ਇਹ ਵਾਲੇ ਪੰਛੀ ਹੋ ਗਏ, ਇਹ ਸਾਰੇ ਬਗਲਿਆਂ ਦੀਆਂ ਨਸਲਾਂ 'ਚ ਹੀ ਆਉਂਦੇ ਨੇ। ਦੇਖੋ ਇਹਨਾਂ ਦੀ ਗਿਣਤੀ ਕਿੰਨੀ ਆ, ਏਦਾਂ ਲੱਗਦਾ ਜਿਵੇਂ ਪੱਥਰ ਦੇ ਬਣਾਏ ਹੁੰਦੇ ਨੇ। ਇੱਕ ਉਹ ਬੈਠਾ ਉੱਪਰ, ਉਹ ਮੈਨੂੰ ਲੱਗਦਾ ਇਹਨਾਂ ਦਾ ਲੀਡਰ ਲੂਡਰ ਹੋਊਗਾ। ਪੂਰੀ ਗੈਂਗ ਬੈਠੀ ਆ ਇਹਨਾਂ ਦੀ, ਦੇਖੋ। ਤੇ ਆਜੋ ਅੱਗੇ ਚੱਲਦੇ ਆਂ, ਅੱਗੇ ਦੇਖਦੇ ਆਂ। ਅੱਗੇ ਇੱਧਰਲੀ ਸਾਈਡ ਵੀ ਇਹੀ ਪੰਛੀ ਨੇਗੇ। ਸੋ ਉਹ ਇੱਕ ਪੰਛੀ ਹੈ ਜਿਹੜਾ, ਉਹਦੀ ਚੁੰਝ ਦੇਖੋ ਕਿੰਨੀ ਵੱਡੀ ਹੈ। ਹੈਂ? ਹਾਂ, ਆ ਜਾ ਅੱਗੇ ਚੱਲਦੇ ਆਂ, ਅੱਗੇ ਚੱਲ ਕੇ ਦੇਖਦੇ ਆਂ। ਦੇਖੋ, ਤੇ ਇਹ ਸਾਰੇ ਬਗਲਿਆਂ ਦੀ ਨਸਲਾਂ 'ਚ ਹੀ ਆਉਂਦੇ ਹੈਗੇ। ਵੱਡੇ ਬਗਲੇ ਕਹਿ ਸਕਦੇ ਆਪਾਂ ਜਾਂ ਜੰਗਲੀ ਬਗਲੇ, ਜੰਗਲੀ ਬਗਲੇ ਕਹਿ ਸਕਦੇ ਆ, ਕੀ ਕਹੀਏ ਇਹਨਾਂ ਨੂੰ?
ਖੁਦ ਮਰਜ਼ੀ।
ਹਾਂ, ਹੁੰਦੇ ਤਾਂ ਬਗਲਿਆਂ ਦੀ ਨਸਲ 'ਚੋਂ ਹੀ ਨੇ ਇਹ। ਉਹ ਜਿਹੜਾ ਬੈਠਾ ਮੈਨੂੰ ਲੱਗਦਾ ਉਹ ਇਹਨਾਂ ਦਾ ਪ੍ਰਧਾਨ ਹੋਊਗਾ, ਹਨਾ? ਸਾਰਿਆਂ ਤੋਂ ਵੱਡਾ ਗਾ ਆਕਾਰ ਦੇ ਵਿੱਚ। ਸੋ ਆਓ, ਇਧਰ ਆ ਛੱਤ ਤੇ ਵੀ ਬੈਠੇ ਨੇਗੇ, ਆ ਬੈਠੇ ਆ।
ਉਹ ਕਿੱਦਾਂ ਬੈਠਾ ਵਾ?
ਉੱਪਰ ਬੈਠੇ ਹੋਏ।
ਕਾਂ ਫਸ ਗਿਆ।
ਹੈ ਆ ਵਿਚਾਰਾ ਕਾਂ ਫਸ ਗਿਆ ਇੱਥੇ, ਇਹਨੂੰ ਪਤਾ ਨਹੀਂ ਉਰੇ ਕਿਹੜਾ ਲੈ ਆਇਆ। ਓਏ ਓਏ, ਆ ਕੀ ਹੋ ਗਿਆ? ਕੀ ਭੁਚਾਲ ਜਿਹਾ ਪੈ ਗਿਆ? ਕੁਛ ਆਇਆ ਉਰੇ ਮੈਨੂੰ ਲੱਗਦਾ, ਸ਼ਾਇਦ ਕਿਸੇ ਦਬੰਗ ਬੰਦੇ ਨੇ ਐਂਟਰੀ ਉਂਟਰੀ ਮਾਰੀ ਆ, ਸਾਰੇ ਉੱਡਣ ਲੱਗ ਗਏ। ਕਿਹੜਾ ਆ ਗਿਆ ਓਏ?
ਉਹਨੇ ਮੂੰਹ ਘੁਮਾ ਲਿਆ।
ਹੈ, ਉਹਨੇ ਮੂੰਹ ਘੁਮਾ ਲਿਆ ਇਧਰਲੇ ਪ੍ਰਧਾਨ ਨੇ, ਹਨਾ?
ਸਾਰੇ ਠਾਲ।
ਸਾਰੇ ਠਾਲ ਤੇ। ਆਓ ਫਿਰ ਅੱਗੇ ਚੱਲਦੇ ਆਂ। ਤੇ ਇਹ ਜ਼ਿਆਦਾਤਰ ਇਹੀ ਨਸਲਾਂ ਨੇ ਇੱਥੇ ਰੱਖੀਆਂ ਹੋਈਆਂ, ਹਨਾ?
ਉਹ ਆ ਗਿਆ।
ਦੇਖੋ ਕਿੰਨੇ ਆ, ਬਹੁਤ। ਉਹ ਬੈਠਾ, ਉਹ ਦੇਖੋ ਕਿੰਨਾ ਘੈਂਟ ਹੈ।
ਸਭ ਤੋਂ ਵੱਡਾ।
ਕਿਹੜਾ? ਹਾਂ, ਇਹ ਕਾਲਾ ਸਾਰਸ ਹੈ।
ਉਹ
ਕਾਲਾ ਸਾਰਸ ਹੈਗਾ ਇੱਕ ਹੋ। ਹਾਂ ਹਾਂ ਹਾਂ, ਦੇਖ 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 ਜਗਪਾਲ ਕਿੱਡਾ ਅੱਗੇ ਆ ਜਾ, ਅੱਗੇ ਦੇਖਦੇ ਆ। ਵਾਹ ਵੀ ਵਾਹ, ਚੁੰਝ ਦੇਖੋ ਜੀ ਇਹਦੀ ਕਿੱਡੀ ਵੱਡੀ ਹੈ। ਇਹ ਪੰਛੀ ਪਤਾ ਨਹੀਂ ਕਿਹੜਾ ਹੈਗਾ।
ਪੰਛੀ।
ਹੈਗਾ ਬੱਤਖ ਨਹੀਂ ਹੈਗੀ ਇਹ। ਹੈਲੋ, ਇੱਧਰ ਨੂੰ ਮੂੰਹ ਘੁਮਾਈ ਪੁੱਤ। ਹੈਲੋ ਓਏ।
ਲਾਲ ਅੱਖਾਂ ਨੇ।
ਲੈ ਦੇਖੋ ਕਿੱਡਾ ਵੱਡਾ ਹੈ। ਸੋ ਬਾਕੀ ਸਾਰੇ ਨੇ ਜਿਹੜੇ ਉਹ ਇਦੋਂ ਛੋਟੇ ਨੇਗੇ। ਤੇ ਆ ਹੈ।
ਕਲਾਸ।
ਖੋਲੀ ਮੂੰਹ ਜਿਹਾ ਦੁਬਾਰੇ ਯਾਰ।
ਆ ਬੜਾ ਹੈ।
ਹੈਂ? ਕਿਵੇਂ?
ਆ ਬੜਾ ਤੇ
ਨਾ ਨਾ।
ਇਹ ਮਤਲਬ ਅਲੱਗ ਅਲੱਗ ਹੈ ਨਾ?
ਇਹਨਾਂ ਦਾ ਪ੍ਰਧਾਨ ਹੈ ਇਹ ਸਾਰਿਆਂ ਦਾ, ਆਕਾਰ 'ਚ ਸਭ ਤੋਂ ਵੱਡਾ ਇਹ। ਦੇਖੋ ਕਿੰਨਾ ਘੈਂਟ ਹੈ।
ਚੁੰਝ ਲਾ।
ਇਧਰ ਨੂੰ ਦੇਖ ਰਿਹਾ ਹੈਗਾ। ਚੁੰਝ ਦੇਖੋ ਇਹਦੀ ਕਿੰਨੀ ਰੇਅਰ ਆ, ਚਾਪੜ ਜਿਹੀ ਚੁੰਝ ਹੈ ਇਹਦੀ। ਜ਼ਿਆਦਾਤਰ ਇਹ ਮੱਛੀਆਂ ਮੁੱਛੀਆਂ ਵਗੈਰਾ ਹੀ ਖਾਂਦੇ ਨੇ ਵੀ। ਤੇ ਆਓ ਆ ਕਿਹੜਾ? ਉਹ ਦੇਖੋ, ਇੱਕ ਬੰਦਾ ਰੱਸੀ ਖੋਲੀ ਜਾ ਰਿਹਾ ਇਹਨਾਂ ਦਾ। ਠੀਕ ਹੈ, ਚੱਲੀਏ ਅੱਗੇ। ਚਲੋ ਆਜੋ ਅੱਗੇ ਦੇਖਦੇ ਆਂ। ਸੋ ਜਿਹੜਾ ਇਹ ਹੈ, ਇਹਦਾ ਕੱਦ ਕਾਠ ਬੜਾ ਯਾਰ, ਸਾਰਿਆਂ ਨਾਲੋਂ ਵੱਡਾ ਕੱਦ ਹੈ ਇਹਦਾ, ਹੈ ਨਾ, ਪ੍ਰਧਾਨ ਸਾਹਿਬ ਦਾ। ਚਲੋ ਆਜੋ ਅੱਗੇ ਦੇਖਦੇ ਆਂ ਅੱਗੇ ਕੀ ਹੈ। ਆ ਜਾ ਜਗਪਾਲ, ਅੱਗੇ ਚੱਲਦੇ ਆਂ। ਤੇ ਆਹ ਦੇਖ ਜਗਪਾਲ, ਆ ਗੇਟ ਦਾ ਬਸ ਸਿੰਪਲ ਜਿਹੀ ਗੇਟ ਆ ਇਹਨਾਂ ਨੂੰ। ਆਪਾਂ ਇਹ ਖੋਲ ਕੇ ਅੰਦਰ ਜਾ ਸਕਦੇ ਆਂਗੇ, ਪਰ ਜਾਣਾ ਨਹੀਂ। ਕੀ ਪਤਾ ਮਗਰ ਹੀ ਪੈ ਜਾਣ ਇਹ, ਹਨਾ, ਕੁਛ ਪਤਾ ਨਹੀਂ ਹੁੰਦਾ। ਹਾਂ, ਗੈਂਗ ਪੂਰੀ ਵੱਡੀ ਹੈ ਇਹਨਾਂ ਦੀ। ਉਹ ਜਿਹੜਾ ਵੱਡਾ ਹਰਾ ਪੰਛੀ ਜਗਪਾਲ, ਮੈਨੂੰ ਲੱਗਦਾ ਪ੍ਰਧਾਨ ਆ ਇਹਨਾਂ ਦਾ, ਹਨਾ, ਮੁਖੀ ਆ ਉਹ ਇਹਨਾਂ ਦਾ, ਹਨਾ। ਹਾਂ, ਕਿਆ ਬਾਤ ਹੈ ਯਾਰ, ਕਿੰਨੇ ਵਧੀਆ ਨੇਗੇ। ਇੱਧਰ ਵਿਚਾਰਾ ਕਾਂ ਫਸ ਗਿਆ ਓਏ। ਇਹ ਕਾਂ ਸ਼ੌਰੀ ਦਾ ਕਿਵੇਂ ਆ ਗਿਆ ਰੇ, ਹੈਂ? ਚੱਲ ਆ ਜਾ, ਅੱਗੇ ਚੱਲਦੇ ਆਂ। ਪਤਾ ਨਹੀਂ ਇਹ ਖਾਣਾ ਮੰਗ ਰਿਹਾ ਹੈਗਾ, ਪਤਾ ਨਹੀਂ ਰੋ ਰਿਹਾ ਹੈਗਾ। ਸੋ ਦੇਖਦੇ ਕੀ, ਸੋ ਪਤਾ ਨਹੀਂ ਕੀ। ਜਮਾ ਸਾਡੇ ਕੋਲ ਦੀ ਲੰਘਿਆ। ਸੋ ਇਹ ਜਿਹੜਾ ਪੰਛੀ ਹੈ, ਇਹ ਪੰਛੀ ਤਿਆਰ ਕੀਤਾ ਗਿਆ ਸੀਗਾ ਅਮਰੀਕਾ ਦੇ ਵੱਲੋਂ। ਇਹ ਕੁਦਰਤ ਦੀ ਦੇਣ ਨਹੀਂ, ਚਲੋ ਕੁਦਰਤ ਦੀ ਵੀ ਦੇਣ ਆ, ਪਰ ਇਹ ਅਮਰੀਕਾ ਦੇ ਵਿੱਚ ਤਿਆਰ ਕੀਤਾ ਗਿਆ ਸੀ ਵਿਗਿਆਨੀਆਂ ਵੱਲੋਂ। ਸ਼ੁਤਰਮੁਰਗ ਦੇ ਵਰਗਾ ਲੱਗਦਾ ਹੈ। ਤੇ ਇਹਦਾ ਜਿਹੜਾ ਵਪਾਰ ਵੀ ਸ਼ੁਰੂ ਹੋਇਆ ਸੀ ਪੰਜਾਬ ਦੇ ਵਿੱਚ ਪਹਿਲਾਂ, ਪਰ ਉਹ ਫੇਲ ਹੋ ਗਿਆ, ਚੱਲਿਆ ਨਹੀਂ। ਪਰ ਦੇਖੋ, ਮੈਨੂੰ ਤਾਂ ਬਹੁਤ ਪਿਆਰੇ ਜਿਹੇ ਲੱਗ ਰਹੇ ਨੇ ਯਾਰ ਇਹ ਪੰਛੀ। ਆ ਕਿਵੇਂ ਝਾਕਦਾ। ਹੈਲੋ, ਹਾਂ ਬਈ, ਕੀ ਹਾਲ ਆ? ਠੀਕ ਆ। ਜਗਪਾਲ, ਜੇ ਕੁਛ ਲੈ ਕੇ ਆਉਂਦੇ ਯਾਰ ਖਾਣ ਨੂੰ, ਆਪਾਂ ਦੇ ਦਿੰਦੇ ਇਹਨਾਂ ਨੂੰ। ਹੈਂ, ਹੈਗਾ।